ਕਿਹਾ ਜਾਂਦਾ ਪੁਰਾਣੀਆਂ ਖਾ ਖੁਰਾਕਾਂ ਦਾ ਨਾ ਕੋਈ ਮੇਚ ਹੀ ਨਹੀਂ ਹੈਗਾ। ਅੱਜ ਕੱਲ੍ਹ ਪੈਕਡ ਫੂਡ ਨਾਲੋਂ ਉਹ 'ਚ ਕਿੰਨਾ ਕੁਝ ਪਾਇਆ ਜਾਂਦਾ, ਖੰਡ ਪਾਈ ਜਾਂਦੀ ਹੈ, ਕਿੱਡੀ ਖੰਡ ਪਾਈ ਜਾਂਦੀ ਹੈ, ਅਤੇ ਉਹਦੇ ਨਾਲੋਂ ਕਿਤੇ ਵਧੀਆ ਸਾਰਾ ਕੁਝ ਨੈਚੁਰਲ ਹੈ। ਆਪਣੇ ਸਿੰਘ ਯੋਧੇ ਇਹੀ ਪੀ ਕੇ ਸਾਰੇ ਦਿਨ ਫੁਰਤੀ ਰੱਖਦੇ ਆ, ਸਾਰਾ ਕੁਝ ਕਰਦੇ, ਉਹਨਾਂ ਨੂੰ ਕਿਸੇ ਚੀਜ਼ ਦੀ ਲੋੜ ਨਹੀਂ ਪੈਂਦੀ। ਕਾਰਨ ਤਾਂ ਇਹੀ ਹੈ ਜੀ, ਸਾਰਾ ਕੁਝ ਬਦਾਮ ਹੋ ਗਿਆ, ਖਸਖਸ ਹੋ ਗਈ, ਸਾਰਾ ਕੁਝ ਪਾਉਂਦੇ ਹਾਂ ਆਪਾਂ। ਐਵੇਂ ਪੈਕਡ ਫੂਡ ਦੇ ਮਗਰ ਜਾਂਦੇ ਹਾਂ, ਕੋਕ ਹੋ ਗਈਆਂ, ਹੋਰ ਇਹੋ ਜਿਹੀਆਂ ਚੀਜ਼ਾਂ ਹੋ ਗਈਆਂ, ਉਹਦੇ ਨਾਲੋਂ ਇਹ ਵਧੀਆ ਕਿਤੇ ਨੈਚੁਰਲ ਆ।
ਬਹੁਤ ਵਧੀਆ ਚੀਜ਼ ਹੈ ਜੀ ਇਹ। ਇਹਦੇ ਵਿੱਚ ਸਾਰਾ ਕੁਝ, ਬਦਾਮ ਵੀ ਪਾਏ ਜਾਂਦੇ ਆ, ਫੁੱਲ ਵੀ ਪਾਏ ਜਾਂਦੇ ਆ, ਕਾਜੂ ਬਦਾਮ ਸਾਰਾ ਕੁਝ ਪਾਇਆ ਜਾਂਦਾ ਜੀ।
ਇਸ ਤਰ੍ਹਾਂ ਦਾ ਸਵਾਦ ਲੱਗਿਆ ਔਰ ਕੀ ਰੂਟੀਨ ਚ ਪੀਂਦੇ ਹੋ ਤੁਸੀਂ?
ਹਾਂਜੀ, ਮੈਂ ਰੂਟੀਨ 'ਚ ਪੀਂਦਾ ਜੀ, ਡੇਲੀ ਪੀਂਦਾ ਜੀ। ਬਹੁਤ ਵਧੀਆ, ਬਹੁਤ ਬੈਨੀਫਿਟ ਹੈ ਜੀ।
ਜੇ ਬਾਣੀ ਨਾਲ ਚੱਲਦੀ ਹੋਵੇ, ਨਾਲ ਐਸ ਤਿਆਰ ਹੁੰਦੀ ਹੋਵੇ, ਤੇ ਫਿਰ ਭਾਜੀ ਰੱਬ ਦੀ ਤਾਂ ਮਿਹਰ ਹੋਣੀ ਹੈ ਭਾਜੀ।
ਜਿਵੇਂ ਮੈਂ ਹੁਣ ਇਹਨੂੰ ਟੇਸਟ ਕੀਤਾ ਤੇ ਇੱਕਦਮ ਜਿਵੇਂ ਕਾਲੀ ਮਿਰਚ ਦਾ ਟੇਸਟ ਆਇਆ, ਤੇ ਉਹ ਮਤਲਬ ਸਾਡੇ ਗਲੇ ਲਈ ਸਭ ਤੋਂ ਜ਼ਿਆਦਾ ਬਹੁਤ ਇਫੈਕਟਿਵ ਹੈ। ਥਾਇਰਾਇਡ ਵਗੈਰਾ ਹੁੰਦਾ, ਉਹਦੇ ਵਿੱਚ ਵੀ ਕਹਿੰਦੇ ਆ ਕਿ ਕਾਲੀ ਮਿਰਚ ਦਾ ਸੇਵਨ ਕਰਨਾ ਚਾਹੀਦਾ ਹੈ। ਅੱਖਾਂ ਦੇ ਲਈ ਬਹੁਤ ਵਧੀਆ ਹੈ। ਸੌਂਫ ਸਾਡੇ ਪੇਟ ਦੀ ਡਾਈਜੈਸ਼ਨ ਨੂੰ ਬਹੁਤ ਵਧਾਉਂਦੀ ਹੈਗੀ ਹੈ।
ਸ਼ਰਦਾਈਆਂ ਛਕਦੇ ਆ ਜੀ, ਜ਼ੋਰ ਹੀ ਜ਼ੋਰ ਆ, ਮਹਾਰਾਜ ਦੀ ਬਾਣੀ ਚੱਲਦੀ ਆ, ਬਾਣੀ ਦਾ ਹੀ ਜ਼ੋਰ ਆ ਸਾਡੇ 'ਚ।
ਕਿਹੜਾ ਕਿਹੜਾ ਸਮਾਨ ਆਪਾਂ ਵਰਤਦੇ ਹਾਂ?
ਇਹ 'ਚ ਇਦਾਂ ਜੀ, ਖਸਖਸ ਹੋ ਗਈ ਪਹਿਲਾਂ, ਕਾਜੂ ਹੋ ਗਏ, ਹਰੀ ਇਲਾਚੀ ਹੋ ਗਈ, ਬਦਾਮ ਹੋ ਗਏ, ਮਗਜ ਹੋ ਗਏ ਚਾਰੇ ਹੀ, ਖਰਬੂਜੇ ਦੇ ਜਿੱਦਾਂ ਹੋ ਗਏ ਸਾਰੇ ਚਾਰੇ ਮਗਜ ਹੋ ਗਏ, ਤੇ ਖਸਖਸ ਹੋ ਗਈ, ਮਤਲਬ ਕਿ ਇਲਾਚੀ ਹੋ ਗਈ, ਕਾਲੀ ਮਿਰਚ ਹੋ ਗਈ, ਇਹ ਸਾਰਾ ਹੀ ਪੈਂਦਾ ਇਹਦੇ 'ਚ।
ਗਿਣਤੀ ਕਿਹਦੀ ਵੱਧ ਆ, ਬਜ਼ੁਰਗਾਂ ਦੀ, ਨੌਜਵਾਨਾਂ ਦੀ, ਕਿਹਦੀ ਗਿਣਤੀ ਵੱਧ?
ਬਜ਼ੁਰਗਾਂ ਦੀ ਵੀ ਆ ਜੀ, ਨੌਜਵਾਨਾਂ ਦੀ ਵੀ। ਜਿੰਮ ਵਾਲੇ ਜਿੰਮ ਵਾਲੇ ਜ਼ਿਆਦਾ ਆਉਂਦੇ ਆ।
ਮਤਲਬ ਨੌਜਵਾਨਾਂ 'ਚ ਵੀ ਕਰੇਜ਼ ਵੱਧ ਗਿਆ।
ਵੱਧ ਗਿਆ ਜੀ, ਵੱਧ ਗਿਆ।
ਗੁਰੂ ਸਾਹਿਬ ਦੀਆਂ ਲਾਡਲੀਆਂ ਫੌਜਾਂ ਵੱਲੋਂ ਤਿਆਰ ਕੀਤੀ ਗਈ ਸ਼ਰਦਈ ਹਰੇਕ ਪੰਜਾਬੀ ਦੀ ਪਸੰਦ ਬਣਦੀ ਜਾ ਰਹੀ ਹੈ। ਕਾਰਨ ਹੈ ਕਿ ਇੱਕ ਤਾਂ ਇਹਦੇ ਵਿੱਚ ਗੁਰੂ ਸਾਹਿਬ ਦੀਆਂ ਲਾਡਲੀਆਂ ਫੌਜਾਂ ਵੱਲੋਂ ਜਿਹੜਾ ਹੈਗਾ ਬਾਣੀ ਦਾ ਪਾਠ ਕਰਦਿਆਂ ਹੋਇਆਂ, ਬਾਣੀ ਜਪਦਿਆਂ ਹੋਇਆਂ, ਰਸ ਮਿਲਾਉਂਦਿਆਂ ਹੋਇਆਂ ਇਸ ਸ਼ਰਦਈ ਨੂੰ ਤਿਆਰ ਕੀਤਾ ਜਾਂਦਾ ਹੈ। ਦੂਸਰਾ, ਇਸ ਸ਼ਰਦਈ ਦੇ ਨਾਲ ਤੁਸੀਂ ਆਪਣੇ ਸਰੀਰ ਦੇ ਵਿੱਚ ਇੱਕ ਅਨੋਖੀ ਠੰਡਕ ਵੀ ਮਹਿਸੂਸ ਕਰਦੇ ਹੋ, ਤਾਂ ਇਸੇ ਕਾਰਨ ਕਈ ਲੋਕ ਇਸ ਸ਼ਰਦਈ ਨੂੰ ਪਸੰਦ ਵੀ ਕਰਦੇ ਆ। ਵੀਰਾ ਜੀ, ਕਾਰਨ ਕੀ ਹੈ ਇਸ ਸ਼ਰਦਈ ਨੂੰ ਪਸੰਦ ਕਰਨ ਦਾ?
ਤਾਕਤ ਵਾਲੀ ਚੀਜ਼ ਹੈ ਜੀ, ਸਰੀਰ ਨੂੰ ਸਾਰਾ ਦਿਨ ਗਰਮੀ ਨਹੀਂ ਲੱਗਦੀ ਜੀ, ਬਹੁਤ ਵਧੀਆ ਚੀਜ਼ ਹੈ ਜੀ।
ਔਰ ਇਸ ਸ਼ਰਦਈ ਨੂੰ ਤਿਆਰ ਕਰਨ ਲਈ ਗੁਰੂ ਦੀਆਂ ਲਾਡਲੀਆਂ ਫੌਜਾਂ ਵੱਲੋਂ ਇੱਕ ਤਾਂ ਬਹੁਤ ਮਿਹਨਤ ਕੀਤੀ ਜਾਂਦੀ ਹੈ ਨਾ, ਇੱਕ ਸਾਫ਼ ਸੁਥਰੀਆਂ ਤੇ ਕਹੀਏ ਤਾਂ ਹਰ ਉਹ ਚੀਜ਼ ਜਿਹੜੀ ਸਿਹਤ ਲਈ ਚੰਗੀ ਆ ਉਹ ਵਰਤੀ ਜਾਂਦੀ ਹੈ।
ਹਾਂਜੀ ਹਾਂਜੀ, ਇਹਦੇ ਵਿੱਚ ਸਾਰਾ ਕੁਝ, ਬਦਾਮ ਵੀ ਪਾਏ ਜਾਂਦੇ ਆ, ਫੁੱਲ ਵੀ ਪਾਏ ਜਾਂਦੇ ਆ, ਕਾਜੂ ਬਦਾਮ ਸਾਰਾ ਕੁਝ ਪਾਇਆ ਜਾਂਦਾ ਜੀ, ਖਸਖਸ ਵੀ ਪਾਈ ਜਾਂਦੀ ਹੈ। ਬਹੁਤ ਵਧੀਆ ਚੀਜ਼ ਹੈ ਜੀ ਇਹ, ਤਾਕਤ ਲਈ ਹੈ ਜੀ। ਆਪਾਂ ਗਰਮੀ ਮਹਿਸੂਸ ਨਹੀਂ ਹੁੰਦੀ, ਨਾਲ ਦੀ ਨਾਲ ਐਨਰਜੀ ਰਹਿੰਦੀ ਹੈ ਜੀ ਪੂਰੀ ਜੀ। ਆਪਣੇ ਕਈ ਮੁੰਡੇ ਆਉਂਦੇ ਨੇ ਜਿੰਮ ਵਾਲੇ ਜੀ, ਜਿੰਮ ਵਾਲੇ ਪੀ ਕੇ ਜਾਂਦੇ ਨੇ ਉਰੇ ਜੀ। ਬਹੁਤ ਵਧੀਆ ਚੀਜ਼ ਹੈ ਜੀ ਇਹ।
ਤੁਸੀਂ ਵੀ ਅ, ਇੱਥੇ ਇਹਦਾ ਟੇਸਟ ਕੀਤਾ ਹੈਗਾ, ਤੁਸੀਂ ਵੀ ਅ, ਜਿਹੜਾ ਪੀ ਕੇ ਹਟੇ ਹੋ, ਕਿਸ ਤਰ੍ਹਾਂ ਦਾ ਸਵਾਦ ਲੱਗਿਆ ਔਰ ਕੀ ਰੂਟੀਨ ਚ ਪੀਂਦੇ ਹੋ ਤੁਸੀਂ?
ਹਾਂਜੀ, ਮੈਂ ਰੂਟੀਨ 'ਚ ਪੀਂਦਾ ਜੀ, ਡੇਲੀ ਪੀਂਦਾ ਜੀ। ਬਹੁਤ ਵਧੀਆ, ਬਹੁਤ ਬੈਨੀਫਿਟ ਹੈ ਜੀ।
ਪਹਿਲੇ ਸਵਾਦ ਬਹੁਤ ਵਧੀਆ ਜੀ, ਬਹੁਤ ਵਧੀਆ ਸਵਾਦ ਆ।
ਸਵਾਦ ਕਿਸ ਤਰ੍ਹਾਂ ਲੱਗਿਆ ਤੁਹਾਨੂੰ?
ਆਪਣੇ ਪਤਾਸੇ ਪਤੂਸੇ ਸਾਰਾ ਕੁਛ ਪਾਇਆ ਜਾਂਦਾ, ਬਹੁਤ ਵਧੀਆ ਸਵਾਦ ਆ ਜੀ।
ਅੱਛਾ, ਜਿੱਦਾਂ ਤੁਸੀਂ ਦੱਸਿਆ ਕਿ ਸਰੀਰ ਲਈ ਬਹੁਤ ਜ਼ਿਆਦਾ ਬੈਨੀਫਿਟ ਹੈ ਨਾ, ਇਸ ਗਰਮੀਆਂ ਦੇ ਮੌਸਮ 'ਚ ਠੰਡਕ ਜ਼ਿਆਦਾ ਰਹਿੰਦੀ ਹੈਗੀ ਆ, ਤੁਸੀਂ ਕੀ ਬੈਨੀਫਿਟ ਮਹਿਸੂਸ ਕੀਤੇ ਆ, ਕਿਉਂਕਿ ਰੈਗੂਲਰ ਪੀ ਰਹੇ ਹੋ?
ਹਾਂਜੀ, ਸਰੀਰ 'ਚ ਐਨਰਜੀ ਰਹਿੰਦੀ ਹੈ ਜੀ, ਬੈਨੀਫਿਟ ਆ। ਕਮਜ਼ੋਰੀ ਪਹਿਲੇ ਬਹੁਤ ਕਮਜ਼ੋਰੀ ਹੁੰਦੀ ਸੀਗੀ, ਮਤਲਬ ਹੁਣ ਠੀਕ ਆ ਬਾਈ। ਮੈਂ ਜਦ ਦਾ ਪੀ ਰਿਹਾ।
ਇਹਦਾ
ਹਾਂਜੀ, ਪਹਿਲੇ ਕਦੇ ਮੇਰੇ ਰੈਸ਼ ਹੋ ਜਾਂਦੇ ਸੀ, ਕਦੇ ਕੁਛ ਹੋ ਜਾਂਦਾ ਸੀਗਾ, ਅਤੇ ਜਦ ਦੀ ਪੀ ਰਿਹਾ ਮੈਨੂੰ ਮਤਲਬ ਦਿੱਕਤ ਕੋਈ ਦਿੱਕਤ ਨਹੀਂ ਹੈਗੀ, ਠੀਕ ਆ ਜੀ।
ਬਿਲਕੁਲ
ਨਾਲੇ ਬਿਮਾਰ ਵੀ ਘੱਟ ਹੁੰਦਾ ਬੰਦਾ ਜੀ।
ਬਿਲਕੁਲ ਸਹੀ, ਬਿਮਾਰੀ ਵੀ ਨੇੜੇ ਨਹੀਂ ਆਉਂਦੀ ਔਰ ਜਿੱਥੇ ਗੁਰੂ ਸਾਹਿਬ ਦਾ ਹੱਥ ਸਿਰ ਤੇ ਆ ਜਾਵੇ ਉੱਥੇ ਤਾਂ ਵੈਸੇ ਹੀ ਰੋਗ ਜਿਹੜੇ ਨੇ ਕੋਹਾਂ ਦੂਰ ਭੱਜ ਜਾਂਦੇ ਨੇ। ਵੀਰਾ ਜੀ, ਤੁਹਾਨੂੰ ਕਿਸ ਤਰ੍ਹਾਂ ਲੱਗੀ ਸ਼ਰਦਈ ਔਰ ਕਾਰਨ ਕੀ ਹੈ ਇਹਦਾ ਸੇਵਨ ਕਰਨ ਦਾ?
ਜੀ। ਜੀ, ਬਹੁਤ ਵਧੀਆ ਆ। ਕਾਰਨ ਤਾਂ ਇਹੀ ਹੈ ਜੀ, ਸਾਰਾ ਕੁਝ ਬਦਾਮ ਹੋ ਗਿਆ, ਖਸਖਸ ਹੋ ਗਈ, ਸਾਰਾ ਕੁਝ ਪਾਉਂਦੇ ਹਾਂ ਆਪਾਂ। ਐਵੇਂ ਪੈਕਡ ਫੂਡ ਦੇ ਮਗਰ ਜਾਂਦੇ ਹਾਂ, ਕੋਕ ਹੋ ਗਈਆਂ, ਹੋਰ ਇਹੋ ਜਿਹੀਆਂ ਚੀਜ਼ਾਂ ਹੋ ਗਈਆਂ, ਉਹਦੇ ਨਾਲੋਂ ਇਹ ਵਧੀਆ ਕਿਤੇ ਨੈਚੁਰਲ ਆ ਅਤੇ ਪਲੱਸ ਆਪਣੇ ਸਿੰਘਾਂ ਦੇ ਨਾਲ ਤਿਆਰ ਕੀਤੀ ਜਾਂਦੀ ਆ, ਨਾਲ ਬਾਣੀ ਪੜ੍ਹੀ ਜਾਂਦੀ, ਉਹਦੀ ਤਾਕਤ ਹੀ ਅੱਡ ਆ ਜੀ, ਤਾਂ ਕਰਕੇ ਗੁੱਡ ਆ ਬਹੁਤ।
ਬਿਲਕੁਲ, ਉਹ ਕਹਿੰਦੇ ਜਿਹੜੇ ਵੱਡੇ ਵੱਡੇ ਦਾਅਵੇ ਕਰਦੇ ਆ ਹੈਲਥ ਡਰਿੰਕਾਂ ਵਾਲੇ, ਮੈਂ ਇੱਥੇ ਕੰਪਨੀਆਂ ਦਾ ਨਾਮ ਨਹੀਂ ਲਊਂਗਾ, ਕੈਨ ਵਾਲੇ, ਉਹਨਾਂ ਨਾਲੋਂ ਕਿੰਨਾ ਕੁ ਵਧੀਆ ਤੁਸੀਂ ਸਮਝਦੇ ਹੋ? ਉਹ ਜਿਹੜੇ ਵੱਡੇ ਵੱਡੇ ਐਕਟਰਾਂ ਨੂੰ ਲਿਆ ਕੇ ਮਸ਼ਹੂਰੀਆਂ ਕਰਦੇ ਆ ਵੀ ਉੱਡ ਜਾਂਦਾ ਬੰਦਾ ਇਹਦੇ ਨਾਲ।
ਦੇਖੋ ਜੀ, ਕਿਹਾ ਜਾਂਦਾ ਪੁਰਾਣੀਆਂ ਖਾ ਖੁਰਾਕਾਂ ਦਾ ਨਾ ਕੋਈ ਮੇਚ ਹੀ ਨਹੀਂ ਹੈਗਾ। ਅੱਜ ਕੱਲ੍ਹ ਪੈਕਡ ਫੂਡ ਨਾਲੋਂ ਉਹ 'ਚ ਕਿੰਨਾ ਕੁਝ ਪਾਇਆ ਜਾਂਦਾ, ਖੰਡ ਪਾਈ ਜਾਂਦੀ ਹੈ, ਕਿੱਡੀ ਖੰਡ ਪਾਈ ਜਾਂਦੀ ਹੈ, ਅਤੇ ਉਹਦੇ ਨਾਲੋਂ ਕਿਤੇ ਵਧੀਆ ਸਾਰਾ ਕੁਝ ਨੈਚੁਰਲ ਹੈ। ਆਪਣੇ ਸਿੰਘ ਯੋਧੇ ਇਹੀ ਪੀ ਕੇ ਸਾਰੇ ਦਿਨ ਫੁਰਤੀ ਰੱਖਦੇ ਆ, ਸਾਰਾ ਕੁਝ ਕਰਦੇ, ਉਹਨਾਂ ਨੂੰ ਕਿਸੇ ਚੀਜ਼ ਦੀ ਲੋੜ ਨਹੀਂ ਪੈਂਦੀ, ਨਾ ਮਲਟੀਵਾਈਟਮ, ਮਤਲਬ ਕੁਛ ਵੀ ਹੋਰ ਸਪਲੀਮੈਂਟ ਸਪਲੀਮੈਂਟ ਲੈਣ ਦੀ ਲੋੜ ਨਹੀਂ ਪੈਂਦੀ, ਖੁਰਾਕ ਇਹ 'ਚੋਂ ਪੂਰੀ ਹੋਈ ਜਾਂਦੀ ਹੈ ਅਤੇ ਆਪਣੇ ਨੂੰ ਵੀ ਉਹੀ ਫੋਲੋ ਕਰਨਾ ਚਾਹੀਦਾ ਇੱਕ ਹਿਸਾਬ ਨਾਲ ਤਾਂ।
ਬਿਲਕੁਲ, ਇਹਨਾਂ ਵੱਲੋਂ ਜਿਹੜੀਆਂ ਚੀਜ਼ਾਂ ਇਸਤੇਮਾਲ ਕੀਤੀਆਂ ਜਾਂਦੀਆਂ ਨੇ ਵੀਰੇ ਜੀ, ਇਹਦੇ ਵਿੱਚ ਨਾ ਕਈ ਇਦਾਂ ਦੀਆਂ ਚੀਜ਼ਾਂ ਨੇ, ਬਦਾਮ ਹੈ, ਜਿਹੜੇ ਗੁਲਾਬ ਦੀਆਂ ਪੱਤੀਆਂ ਨੇ, ਖਸਖਸ ਹੈ, ਤੁਹਾਨੂੰ ਪਤਾ ਇਹਦੇ ਵਿੱਚ ਆਯੁਰਵੈਦਿਕ ਮੈਡੀਸਿਨ ਦੇ ਤੌਰ ਤੇ ਵੀ ਇਹ ਵਰਕ ਕਰਦੀਆਂ ਨੇ।
ਬਿਲਕੁਲ ਜੀ, ਇਹੀ ਚੀਜ਼ਾਂ ਹੁਣ ਆਪਾਂ ਕਿਸੇ ਆਯੁਰਵੈਦਿਕ ਕੋਲ ਚੱਲ ਜਾਈਏ, ਖੁਰਾਕ 'ਚ ਇਹੀ ਐਡ ਕਰ ਦਿੰਦੇ ਜੀ, ਬਦਾਮ ਖਾਓ ਉੱਠ ਕੇ ਸਵੇਰੇ, ਸਰੀਰ ਜਿਹਨੇ ਜਿੰਮ ਲਾਉਣਾ ਜਾਂ ਕੁਛ ਕਰਨਾ, ਬਦਾਮ ਖਾਓ ਜੀ, ਖਸਖਸ ਖਾਓ ਜੀ, ਉਹੀ ਵਿੱਚ ਮਿਲਦਾ ਪਿਆ ਆਪਣੇ ਨੂੰ ਅਤੇ ਬਹੁਤ ਹੀ ਵਧੀਆ ਜੀ, ਸਗੋਂ ਫਾਇਦਾ ਹੀ ਹੈ ਜਿੰਨਾ ਜੁੜ ਸਕੇ ਬੰਦਾ।
ਰੂਟੀਨ 'ਚ ਸੇਵਨ ਕਰਦੇ ਹੋ?
ਜੀ ਹਾਂਜੀ, ਜਿੱਦਾਂ ਟਾਈਮ ਮਿਲ ਜੇ।
ਅੱਛਾ, ਆ ਨੌਜਵਾਨਾਂ ਦੀ ਅਗਰ ਖਾਸ ਕਰਕੇ ਗੱਲ ਕਰੀਏ ਹੈ ਨਾ, ਨੌਜਵਾਨਾਂ ਦਾ ਵੀ ਹੁਣ ਝੁਕਾਅ ਜਿਹੜਾ ਇੱਧਰ ਨੂੰ ਹੁੰਦਾ ਜਾ ਰਿਹਾ।
ਜਿਵੇਂ ਜਿਵੇਂ ਹੀ ਹੈਲਥ ਦੀ ਅਵੇਅਰਨੈਸ ਵੱਧਦੀ ਜਾ ਰਹੀ ਹੈ, ਬੰਦਾ ਨਿਰਚ ਨੈਚੁਰਲ ਚੀਜ਼ਾਂ ਵਾਲੇ ਪਾਸੇ ਆ ਰਿਹਾ, ਬੰਦੇ ਨੂੰ ਉੱਦਾਂ ਉੱਦਾਂ ਜਿਵੇਂ ਆਪਣੇ ਸਿੰਘ ਸਾਹਿਬ ਹਰ ਜਗ੍ਹਾ ਪਹੁੰਚ ਰਹੇ ਨੇ, ਉੱਦਾਂ ਉੱਦਾਂ ਨੌਲੇਜ ਮਿਲਦੀ ਜਾ ਰਹੀ ਹੈ, ਬੰਦਾ ਫਿਰ ਝੁਕਾਅ ਤਾਂ ਹੀ ਵੱਧਦਾ ਜੀ।
ਇੱਕ ਚੀਜ਼ ਮੈਂ ਇੱਥੇ ਜ਼ਰੂਰ ਐਡ ਕਰਨੀ ਚਾਹੂੰਗਾ, ਕਿਉਂਕਿ ਵੀਰਾ ਜੀ ਨੇ ਬਹੁਤ ਵਧੀਆ ਇੱਕ ਗੱਲ ਕਹੀ ਹੈ ਕਿ ਉਹ ਜਿਹੜੇ ਡਰਿੰਕ ਅਸੀਂ ਲੈਂਦੇ ਆ ਨਾ, ਉਹਦੇ ਵਿੱਚ ਸਿਰਫ ਚੀਨੀ ਮਲਾਈ ਹੁੰਦੀ ਹੈ, ਸ਼ੂਗਰ ਜ਼ਿਆਦਾ ਹੁੰਦੀ ਹੈ। ਅੱਜ ਦੀ ਤਰੀਕ ਦੇ ਵਿੱਚ ਜ਼ਿਆਦਾ ਨਾ ਮੈਂ ਕਹਾਂ ਤਾਂ ਚਾਲੀ ਪਰਸੈਂਟ ਲੋਕ ਸ਼ੂਗਰ ਦੇ ਮਰੀਜ਼ ਬਣ ਗਏ, ਉਹਦਾ ਵੀ ਇੱਕ ਵੱਡਾ ਕਾਰਨ ਹੈ।
ਦੇਖੋ ਜੀ, ਆਪਾਂ ਦਿਨ 'ਚ ਕਿੰਨੀਆਂ ਚਮਚਾ ਚੀਨੀ ਦੀ ਖਾ ਲੈਂਦੇ ਹਾਂ, ਭਾਵੇਂ ਚਾਹ 'ਚ ਹੋਵੇ ਅਤੇ ਭਾਵੇਂ ਊਂ ਪ੍ਰੋਡਕਟ ਹੋਣ ਕੋਈ ਵੀ।
ਅਤੇ ਉਹਦੇ ਨਾਲੋਂ ਵਧੀਆ ਇਹ ਚੀਜ਼ ਲਈ ਜਾਵੇ, ਜ਼ਿਆਦਾ ਵਧੀਆ ਆ।
ਬਿਲਕੁਲ, ਸ਼ੂਗਰ ਤੋਂ ਤਾਂ ਬਚਾਵ ਰਹਿੰਦਾ ਹੀ ਹੈ ਔਰ ਸਰੀਰ ਦੇ ਵਿੱਚ ਕਹੀਏ ਤਾਂ ਸਿਹਤ ਜਿਹੜੀ ਹੈ ਉਹ ਕਿਤੇ ਨਾ ਕਿਤੇ ਜ਼ਿਆਦਾ ਵਧੀਆ ਰਹਿੰਦੀ ਹੈਗੀ ਹੈ। ਇੱਧਰ ਇੱਕ ਹੋਰ ਵੀਰਾ ਜੀ ਨੇ, ਤੁਸੀਂ ਦੇਖ ਸਕਦੇ ਹੋ ਕਿ ਸੇਵਨ ਕਰਨ ਲਈ ਪਹੁੰਚੇ ਨੇ। ਪਹਿਲਾਂ ਉਹ ਤਸਵੀਰ ਤੁਸੀਂ ਇੱਕ ਵਾਰ ਜ਼ਰੂਰ ਦੇਖ ਲਓ। ਕਾਰਨ ਇਹੀ ਹੈ, ਰੁਝਾਨ ਕਿਉਂ ਵੱਧਦਾ ਜਾ ਰਿਹਾ, ਸਭ ਨੂੰ ਪਤਾ ਹੈ ਕਿ ਇਸ ਚੀਜ਼ ਦੇ ਬੈਨੀਫਿਟ ਕੀ ਨੇ ਔਰ ਇਹਦੇ ਬੈਨੀਫਿਟਸ ਹੋਣ ਕਾਰਨ ਆਮ ਲੋਕ ਜਿਹੜਾ ਆਪਣਾ ਝੁਕਾਵ ਸ਼ਰਧਾਈ ਵੱਲ ਕਰਦੇ ਜਾ ਰਹੇ ਨੇ, ਬਨਿਸਬਤ ਕਿ ਤੁਸੀਂ ਵੱਡੇ ਵੱਡੇ ਜਿਹੜੇ ਕੈਨ ਨੇ ਮਹਿੰਗੇ ਮਹਿੰਗੇ ਸੌਆਂ ਇੱਕ ਸੌ ਵੀਹ ਇੱਕ ਸੌ ਸੱਠ ਰੁਪਏ ਦੇ ਜਿਹੜੇ ਤੁਸੀਂ ਕੈਨ ਲੈਂਦੇ ਹੋ, ਉਹ ਨਿਰਾ ਸ਼ੂਗਰ ਦੀ ਬਿਮਾਰੀ ਨੂੰ ਨਿਯੋਤਾ ਦਿੰਦੇ ਹੋਏ ਦਿਖਾਈ ਦਿੰਦੇ ਆ। ਗੱਲਬਾਤ ਕਰ ਲੈਂਦੇ ਆ।
ਹਾਂਜੀ ਭਾਜੀ।
ਵੀਰੇ ਜੀ, ਜਿਹੜੇ ਮਹਿੰਗੇ ਮਹਿੰਗੇ ਹੈਲਥ ਡਰਿੰਕ ਉਹ ਜਿਹੜੇ ਕੈਨ 'ਚ ਵਿਕਦੇ ਆ, ਉਹਦੇ ਤੇ ਇਹਦੇ 'ਚ ਕੀ ਫਰਕ ਹੈ?
ਭਾਜੀ, ਇਹ ਹੈਲਦੀ ਬਹੁਤ ਹੈਗਾ ਭਾਜੀ। ਜੇ ਆਪਾਂ ਰੋਜ਼ ਸੇਵਨ ਕਰੀਏ ਭਾਜੀ, ਆਪਾਂ ਟੋਟਲੀ ਪਰਫੈਕਟ ਫਿਟ ਰਵਾਂਗੇ ਭਾਜੀ। ਹੁਣ ਬ੍ਰਦਰ ਇੱਥੇ ਲੈ ਕੇ ਆਇਆ ਜੀ, ਸਾਨੂੰ ਪਤਾ ਵੀ ਨਹੀਂ ਸੀਗਾ ਇੱਥੇ ਵੇਚਦੇ ਹੈਗੇ ਭਾਜੀ। ਅੱਜ ਲੈ ਕੇ ਆਪਾਂ ਪੀ ਕੇ ਵੇਖਦੇ ਹਾਂ ਜੀ, ਸਾਨੂੰ ਪਤਾ ਲੱਗੂਗਾ।
ਬਿਲਕੁਲ, ਇਦਾਂ ਦੀ ਚੀਜ਼ਾਂ ਦੀ ਪ੍ਰਮੋਸ਼ਨ ਹੋਣੀ ਵੀ ਚਾਹੀਦੀ ਹੈ ਤਾਂ ਜੋ।
ਐਗਜ਼ੈਕਟਲੀ ਭਾਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਅੱਛਾ, ਇੱਕ ਚੀਜ਼ ਦੱਸਿਓ, ਇਹਦੇ ਅੰਦਰ ਜੋ ਜੋ ਚੀਜ਼ਾਂ ਨੇ, ਇੰਗਰੀਡੀਐਂਟਸ ਹੈਗੇ ਆ ਜਾਂ ਜੋ ਚੀਜ਼ ਮੈਂ ਦੱਸਦਾ ਬੱਦਾ, ਉਹ ਪ੍ਰਾਪਰਟੀਆਂ ਹੈਗੀਆਂ ਨੇ ਜਿਹੜੀਆਂ।
ਉਹ ਇਹਨਾਂ ਨੂੰ ਪਤਾ ਜੀ, ਇਹੀ ਲੈ ਕੇ ਆਇਆ ਹਾਂ।
ਬਦਾਮ ਹੈ ਜੀ, ਬਦਾਮ ਹੈਗਾ, ਖਸਖਸ ਹੈਗਾ ਜੀ, ਹਰੇਕ ਬੈਨੀਫਿਟ ਬੈਨੀਫਿਟ ਚੀਜ਼ ਹੈ ਜੀ ਇਹਦੇ 'ਚ। ਹਰੇਕ ਚੀਜ਼ ਬਹੁਤ ਹੀ ਵਧੀਆ, ਬਹੁਤ ਹੀ ਉੱਤਮ ਹੈ। ਪੈਕਡ ਸਮਾਨ ਨਾਲੋਂ ਕਈ ਗੁਣਾ ਬੈਟਰ ਹੈ।
ਅੱਛਾ, ਬਾਣੀ ਦਾ ਪਾਠ ਹੁੰਦਾ ਹੋਇਆ ਜਦੋਂ ਇਹਨੂੰ ਘੋਟਾ ਲੱਗਦਾ, ਉਹ ਅਲੱਗ ਹੀ ਇੱਕ ਮੈਂ ਕਹਿੰਦਾ।
ਉਹ ਤਾਂ ਭਾਜੀ ਅਲੱਗ ਹੀ ਚੀਜ਼ ਹੈ ਭਾਜੀ, ਉਸ ਤੋਂ ਉੱਤੇ ਕੋਈ ਭਾਜੀ ਕੋਈ ਚੀਜ਼ ਹੀ ਨਹੀਂ ਹੈਗੀ ਭਾਜੀ। ਜੇ ਬਾਣੀ ਨਾਲ ਚੱਲਦੀ ਹੋਵੇ, ਨਾਲ ਐ ਤਿਆਰ ਹੁੰਦੀ ਉੱਤੇ ਫਿਰ ਭਾਜੀ ਰੱਬ ਦੀ ਤਾਂ ਮਿਹਰ ਹੋਣੀ ਹੈ ਭਾਜੀ। ਜੇ ਆਪਾਂ ਗਲਤ ਪਾਸੇ ਨਹੀਂ ਜਾ ਰਹੇ ਹਾਂ ਭਾਜੀ।
ਅੱਛਾ, ਜਿਸ ਤਰ੍ਹਾਂ ਤੁਸੀਂ ਅੱਜ ਇਹਨਾਂ ਨੂੰ ਕਹਿ ਕੇ ਇੱਥੇ ਲੈ ਕੇ ਆਏ ਹੋ, ਤੁਸੀਂ ਵੀ ਕਿਸੇ ਨੂੰ ਦੱਸ ਕੇ ਇੱਥੇ ਪਹੁੰਚੋਗੇ?
ਜ਼ਰੂਰ ਜੀ, ਜ਼ਰੂਰ ਜੀ, ਆਪਾਂ ਪੀ ਕੇ ਜ਼ਰੂਰ ਅੱਗੇ ਰეკਮੈਂਡ ਕਰਾਂਗੇ ਜੀ, ਆਓ ਜੀ ਪੀਓ ਇੱਥੇ ਆ ਕੇ ਜੀ।
ਹਾਂ, ਤਾਂ ਜੋ ਜਿਹੜੇ ਉਹ ਕੈਨੀਆਂ ਵਾਲੇ ਡਰਿੰਕ ਨੇ ਉਹ ਤੋਂ ਬਚਣ ਲੋਕ।
ਹਾਂਜੀ ਹਾਂਜੀ, ਬਿਲਕੁਲ ਬਿਲ- ਬਿਲਕੁਲ ਜੀ, ਬਿਲਕੁਲ ਬਿਲਕੁਲ।
ਉਹਦੇ ਨਾਲੋਂ ਜੀ ਫਾਰ ਬੈਟਰ ਹੈ ਜੀ। ਲੋਕਾਂ ਨੂੰ ਇੱਥੇ ਆਉਣਾ ਚਾਹੀਦਾ ਅਤੇ ਪੀਣਾ ਚਾਹੀਦਾ।
ਤਾਂ ਲੋਕ ਜਿਹੜੇ ਦੱਸ ਰਹੇ ਨੇ ਕਿਉਂਕਿ ਇਹਦੇ ਅੰਦਰ ਜੋ ਪ੍ਰਾਪਰਟੀਆਂ ਨੇ ਉਹ ਮਹਿੰਗੇ ਮਹਿੰਗੇ ਕੈਨਾਂ 'ਚ ਨਹੀਂ ਹੈ, ਔਰ ਜੋ ਲੋਕ ਸ਼ਰਧਾਈ ਦਾ ਲਗਾਤਾਰ ਸੇਵਨ ਕਰਦੇ ਹੈ ਉਹ ਪੀਂਦੇ ਸਾਰ ਹੀ ਦੱਸ ਦਿੰਦੇ ਹੈ ਕਿ ਇਹਦੇ ਅੰਦਰ ਕਿਹੜੀ ਕਿਹੜੀ ਚੀਜ਼ ਜਿਹੜੀ ਮੌਜੂਦ ਹੈ ਔਰ ਕੀ ਕੀ ਉਹਦਾ ਲਾਹਾ ਹੈਗਾ। ਤੁਸੀਂ ਵੀ ਸੇਵਨ ਕੀਤਾ ਸ਼ਰਧਾਈ ਦਾ, ਕਿਹੜੀ ਕਿਹੜੀ ਚੀਜ਼ ਤੁਸੀਂ ਪਹਿਚਾਨ ਪਾਈ ਕਿ ਕੀ ਕੀ ਪਾਇਆ ਹੋਇਆ ਹੈ?
ਹਾਂਜੀ, ਅੱਜ ਅਸੀਂ ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ ਆਏ ਸੀ ਤੇ ਇੱਥੇ ਅਸੀਂ ਸ਼ਰਦਾਈ ਦਾ ਸੇਵਨ ਕੀਤਾ ਤੇ ਇਹਦੇ ਵਿੱਚ ਜਿਹੜੀ ਸਾਡਾ ਡਰਾਈ ਫਰੂਟ ਹੈ ਉਹ ਤਾਂ ਹੁੰਦਾ ਹੀ ਹੈ ਸਰ, ਪਰ ਇਹਦੇ ਨਾਲ ਇਹਦੇ ਵਿੱਚ ਜਿਹੜੀ ਕਾਲੀ ਮਿਰਚ ਹੈ ਜਾਂ ਫਿਰ ਇਲਾਇਚੀ ਹੈ, ਸੌਂਫ ਹੈ, ਆਪਾਂ ਸਾਰਿਆਂ ਨੂੰ ਪਤਾ ਹੈਗਾ ਕਿ ਇਹ ਸਾਰੀਆਂ ਆਯੁਰਵੈਦਿਕ ਚੀਜ਼ਾਂ ਹੈਗੀਆਂ ਨੇ ਤੇ ਸਾਡੇ ਸਰੀਰ ਨੂੰ ਬਹੁਤ ਫਾਇਦੇ ਦਿੰਦੀਆਂ ਨੇ ਤੇ ਬਹੁਤ ਸਵਾਦ ਸੀਗੀ, ਬਹੁਤ ਵਧੀਆ ਸੀ। ਤੇ ਅੱਜ ਦੀ ਸਾਡੀ ਜਿਹੜੀ ਜਨਰੇਸ਼ਨ ਹੈ, ਨਿਊ ਜਨਰੇਸ਼ਨ ਹੈ, ਉਹ ਡਰਾਈ ਇਹਨਾਂ ਚੀਜ਼ਾਂ ਨੂੰ ਛੱਡ ਕੇ।
ਬਰਗਰ, ਪੀਜ਼ਾ ਵਗੈਰਾ ਇਹ ਚੀਜ਼ਾਂ ਖਾ ਰਹੀਆਂ ਨੇ ਅਤੇ ਇਹਨਾਂ ਜਿਹੜੀਆਂ ਕੁਦਰਤੀ ਚੀਜ਼ਾਂ ਤੋਂ ਆਪਾਂ ਬਹੁਤ ਦੂਰ ਹੁੰਦੇ ਜਾ ਰਹੇ ਹਾਂ ਅਤੇ ਸਾਨੂੰ ਆਪਣੇ ਬੱਚਿਆਂ ਨੂੰ ਵੀ ਔਰ ਸਾਨੂੰ ਵੀ ਇਹਨਾਂ ਦਾ ਸੇਵਨ ਜਿਹੜਾ ਹੈ ਜ਼ਰੂਰ ਕਰਨਾ ਚਾਹੀਦਾ ਹੈ।
ਜਿਸ ਤਰ੍ਹਾਂ ਤੁਸੀਂ ਦੱਸਿਆ ਨਾ ਬੱਚਿਆਂ ਦੇ ਲਈ, ਬੱਚੇ ਅੱਜ ਕੱਲ੍ਹ ਖਾਸ ਕਰਕੇ ਉਹ ਜਿਹੜੇ ਹੈਲਥ ਡਰਿੰਕ ਆਉਂਦੇ ਆ, ਹੁਣ ਇੱਥੇ ਨਾਮ ਤਾਂ ਆਪਾਂ ਨਹੀਂ ਲੈਂਦੇ, ਸੌ ਸੌ ਦੋ ਦੋ ਸੌ ਰੁਪਏ ਵਾਲੇ, ਉਹਦੇ ਨਾਲੋਂ ਤਾਂ ਕਿਤੇ ਚੰਗੇ ਆ ਇਹ।
ਹਾਂਜੀ, ਬਹੁਤ ਵਧੀਆ ਜੀ, ਸਾਡੇ ਸਰੀਰ ਨੂੰ ਬਹੁਤ ਫਾਇਦਾ ਦਿੰਦੀ ਹੈ ਅਤੇ ਸਾਡੀ ਜਿਹੜੀ ਜਨਰੇਸ਼ਨ ਅੱਜ ਇਹਨਾਂ ਚੀਜ਼ਾਂ ਵੱਲ ਮੁੜ ਰਹੀ ਹੈ, ਉਹਨਾਂ ਨੂੰ ਸਾਨੂੰ ਇਹਨਾਂ ਚੀਜ਼ਾਂ ਦਾ ਸੇਵਨ ਜ਼ਰੂਰ ਕਰਾਉਣਾ ਚਾਹੀਦਾ ਹੈ। ਕੋਲੋਂ ਦੀ ਨਿਕਲ ਜਾਂਦੇ ਆ ਬੱਚੇ, ਸਾਹਮਣੇ ਬਰਗਰ ਪੀਜ਼ੇ ਦੀਆਂ ਰੇਹੜੀਆਂ ਲੱਗੀਆਂ ਹੁੰਦੀਆਂ, ਉਹ ਚੀਜ਼ਾਂ ਖਾਂਦੇ ਆ।
ਹੂੰ
ਜਿਹੜੀ ਇਹ ਕੁਦਰਤੀ ਚੀਜ਼ਾਂ ਹੈ, ਇਹਨਾਂ ਦਾ ਸੇਵਨ ਤਾਂ ਕਰਦੇ ਹੀ ਨਹੀਂ ਹੈਗੇ।
ਅੱਛਾ, ਕਾਲੀ ਮਿਰਚ ਦੀ ਪ੍ਰੋਪਰਟੀਜ਼ ਬਾਰੇ ਤੁਸੀਂ ਦੱਸ ਰਹੇ ਸੀਗੇ ਨਾ, ਕੀ ਕੀ ਉਹਦਾ ਫਾਇਦਾ?
ਹਾਂਜੀ, ਜਿਵੇਂ ਮੈਂ ਹੁਣ ਇਹਨੂੰ ਟੇਸਟ ਕੀਤਾ ਅਤੇ ਇੱਕਦਮ ਜਿਵੇਂ ਕਾਲੀ ਮਿਰਚ ਦਾ ਟੇਸਟ ਆਇਆ ਅਤੇ ਉਹ ਮਤਲਬ ਸਾਡੇ ਗਲੇ ਲਈ ਸਭ ਤੋਂ ਜ਼ਿਆਦਾ ਬਹੁਤ ਇਫੈਕਟਿਵ ਹੈ। ਥਾਇਰਾਇਡ ਵਗੈਰਾ ਹੁੰਦਾ, ਉਹਦੇ ਵਿੱਚ ਵੀ ਕਹਿੰਦੇ ਆ ਕਿ ਕਾਲੀ ਮਿਰਚ ਦਾ ਸੇਵਨ ਕਰਨਾ ਚਾਹੀਦਾ। ਅੱਖਾਂ ਦੇ ਲਈ ਬਹੁਤ ਵਧੀਆ ਹੈ। ਸੌਂਫ ਸਾਡੇ ਪੇਟ ਦੀ ਡਾਈਜੈਸ਼ਨ ਨੂੰ ਬਹੁਤ ਵਧਾਉਂਦੀ ਹੈਗੀ ਹੈ। ਜਿਹੜੀ ਛੋਟੀ ਇਲਾਚੀ ਹੈਗੀ ਆ, ਹੁਣ ਅਸੀਂ ਲੇਡੀਜ਼ ਹਾਂ, ਅਸੀਂ ਸਾਰੀਆਂ ਚੀਜ਼ਾਂ ਘਰ ਦੇ ਵਿੱਚ ਯੂਜ਼ ਕਰਦੇ ਹਾਂ। ਜਾਂ ਜ਼ਿਆਦਾਤਰ ਜਿਹੜੇ ਇਨਸਾਨਾਂ ਨੂੰ ਬਿਮਾਰੀਆਂ ਹੋ ਰਹੀਆਂ, ਉਹ ਪੇਟ ਤੋਂ ਸ਼ੁਰੂ ਹੋ ਰਹੀਆਂ, ਔਰ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ, ਇਹ ਸਾਡੀ ਪੇਟ ਦੀ ਪ੍ਰੋਬਲਮ ਨੂੰ ਹੀ ਸੋਲਵ ਕਰਦੀਆਂ, ਦੂਰ ਕਰਦੀਆਂ ਨੇ, ਅਤੇ ਜਿਹੜੇ ਬਰਗਰ ਪੀਜ਼ੇ ਆ, ਉਹ ਸਾਡੀ ਪੇਟ ਦੀ ਪ੍ਰੋਬਲਮ ਨੂੰ ਵਧਾਉਂਦੇ ਆ।
ਬਿਲਕੁਲ, ਕਿਤੇ ਨਾ ਕਿਤੇ ਫਾਇਦਾ ਤੁਸੀਂ ਆਪ ਸੁਣਿਆ ਕਿ ਕਿੰਨਾ ਫਾਇਦਾ ਹੈ, ਮੈਮ ਨੇ ਕਿੰਨੇ ਫਾਇਦੇ ਗਿਣਾਤੇ।
ਹਾਂਜੀ।
ਬਹੁਤ ਫਾਇਦੇ ਸੁਣਾਏ ਆ ਜੀ, ਬਹੁਤ ਵਧੀਆ ਲੱਗਿਆ ਇਹਨਾਂ ਨੇ ਦੱਸਿਆ ਜੋ ਵੀ ਦੱਸਿਆ। ਇਹਨਾਂ ਦੀ ਗੱਲ ਦੇ ਉੱਤੇ ਹਰ ਇੱਕ ਨੂੰ, ਹਰ ਪਰਸਨ ਨੂੰ ਫੋਲੋ ਕਰਨਾ ਚਾਹੀਦਾ। ਔਰ ਇਹ ਚੀਜ਼ਾਂ ਜਿਹੜੀ ਸ਼ਰਦਾਈ ਹੈ, ਬਹੁਤ ਟੇਸਟੀ ਸਾਨੂੰ ਵੀ ਲੱਗੀ ਹੈ, ਬਹੁਤ ਵਧੀਆ, ਫਾਇਦੇਮੰਦ ਆ ਹਰ ਸਾਡੇ ਸਰੀਰ ਦੇ ਲਈ ਬਹੁਤ ਫਾਇਦੇਮੰਦ ਹੈ ਇਹ ਚੀਜ਼ਾਂ।
ਅੱਛਾ, ਕਹਿੰਦੇ ਨਾ ਵੀ ਜਦੋਂ ਕੋਈ ਵੀ ਚੀਜ਼ ਆਪਾਂ ਖਾਂਦੇ ਆ, ਪੀਂਦੇ ਆ, ਤਾਂ ਉਹਦਾ ਮਾਹੌਲ ਜਿੱਦਾਂ ਦਾ ਹੁੰਦਾ ਉਹਦਾ ਬੜਾ ਅਸਰ ਪੈਂਦਾ। ਤੁਸੀਂ ਦੇਖ ਰਹੇ ਹੋ ਗੁਰਬਾਣੀ ਸਾਹਿਬ ਦਾ ਪਾਠ ਹੋ ਰਿਹਾ, ਉਹਦੇ ਨਾਲ ਜਦੋਂ ਆਪਾਂ ਇਹ ਚੀਜ਼ਾਂ ਸੇਵਨ ਕਰਦੇ ਆ, ਉਹਦਾ ਕਿਤੇ ਨਾ ਕਿਤੇ ਅਲੱਗ ਹੀ ਲਾਭ ਹੋ ਜਾਂਦਾ।
ਗੁਰਬਾਣੀ ਦੇ ਨਾਲ ਤਾਂ ਇਹ ਫਿਰ ਮਤਲਬ ਬਹੁਤ ਵਧੀਆ, ਮਤਲਬ ਸੋਨੇ 'ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਹੈ ਕਿ ਜਿਹੜੀ ਚੀਜ਼ ਆਪਾਂ ਲੈ ਰਹੇ ਹਾਂ ਉਹ ਗੁਰੂ ਮਹਾਰਾਜ ਦੀ ਦਇਆ ਮਿਹਰ ਹੈ ਇਹਦੇ ਵਿੱਚ, ਔਰ ਉਹ ਬਹੁਤ ਵਧੀਆ ਲੱਗ ਰਿਹਾ ਵੀ ਇਹਦੀ ਆਸ਼ੀਰਵਾਦ ਹੁੰਦਾ ਇਹਨਾਂ ਚੀਜ਼ਾਂ ਦੇ ਵਿੱਚ ਉਹਨਾਂ ਦਾ, ਗੁਰੂ ਮਹਾਰਾਜ ਦਾ, ਔਰ ਸਾਨੂੰ ਤਾਂ ਹੀ ਇਹ ਚੀਜ਼ਾਂ ਸੇਵਨ ਕਰਨੀਆਂ ਚਾਹੀਦੀਆਂ ਔਰ ਇਹਦੇ ਲਈ ਸਾਨੂੰ ਆਪਣੇ ਸਰੀਰ ਦਾ ਹੀ ਬੈ ਫਾਇਦਾ ਮਿਲੇਗਾ ਸਾਨੂੰ।
Thank you. ਅਸੀਂ ਇਹ ਨਹੀਂ ਕਹਿ ਰਹੇ ਕਿਸੇ ਦੀ ਬੁਰਾਈ ਨਹੀਂ ਕਰ ਰਹੇ, ਲੇਕਿਨ ਜੋ ਸੱਚਾਈ ਹੈ ਉਹ ਤੁਹਾਡੇ ਸਾਹਮਣੇ ਲਿਆ ਕੇ ਰੱਖ ਰਹੇ ਹਾਂ। ਬਾਬਾ ਜੀ, ਪਹਿਲਾਂ ਤਾਂ ਇਹ ਦੇਖੋ ਤੁਹਾਨੂੰ ਘੋਟਾ ਲੱਗਦਾ ਹੋਇਆ ਦਿਖਾ ਰਹੇ ਹਾਂ। ਇਹ ਰਗੜਾ ਜਿਹੜਾ ਲਗਾਇਆ ਜਾ ਰਿਹਾ ਹੈਗਾ, ਇਹ ਰਗੜ ਨੂੰ ਇਹ ਜਿਹੜਾ ਤੁਸੀਂ ਇਹ ਦੇਖ ਸਕਦੇ ਹੋ, ਇਹਨੂੰ ਚੱਕਣਾ, ਇਸ ਘੋਟਣੇ ਨੂੰ ਹਿਲਾ ਪਾਣਾ ਹੀ ਆਮ ਬੰਦੇ ਦੀ ਗੱਲ ਨਹੀਂ ਹੈ, ਕਿਉਂਕਿ ਟੈਕਨੀਕਲ ਵਰਡਸ ਅਸੀਂ ਬਾਬਾ ਜੀ ਤੋਂ ਜਾਣ ਲੈਂਦੇ ਹਾਂ। ਇਸ ਕੁੰਡੀ ਦੇ ਵਿੱਚ ਜਿਹੜਾ ਰਗੜਾ ਲਗਾਇਆ ਜਾ ਰਿਹਾ, ਉਹਦੇ ਅੰਦਰ ਜਿਹੜੀਆਂ ਜਿਹੜੀਆਂ ਚੀਜ਼ਾਂ ਪਾਈਆਂ ਗਈਆਂ ਨੇ, ਉਹ ਕੀ ਕੀ ਸਮਾਨ ਹੈਗਾ ਔਰ ਲੋਕਾਂ ਦੀ ਸਿਹਤ ਨੂੰ ਕਿੰਨਾ ਕੁ ਫਾਇਦਾ ਪਹੁੰਚੇਗਾ, ਇਹ ਸਾਰੀਆਂ ਚੀਜ਼ਾਂ ਜਾਣ ਲੈਂਦੇ ਹਾਂ।
ਦੱਸੋ ਬਾਬਾ ਜੀ,
ਬਾਬਾ ਜੀ, ਸਭ ਤੋਂ ਪਹਿਲਾਂ ਤਾਂ ਮੈਂ ਨੰਗੇ ਸਿਰ ਹਾਂ, ਮਾਫੀ ਚਾਹੁੰਦਾ ਜੀ।
ਸਿਰ ਸਿਰ ਢੱਕ ਲਿਓ।
ਜੀ ਬਿਲਕੁਲ, ਇੱਕ ਵਾਰ ਮੈਂ ਵੀ ਜਰਾ ਸਿਰ ਢੱਕ ਲਵਾਂ, ਕਿਉਂਕਿ ਅਸੀਂ ਬਾਬਾ ਜੀ ਨਾਲ ਗੱਲ ਕਰਦੇ ਹੋਏ ਫਤਿਹ ਦੀ ਸਾਂਝ ਜ਼ਰੂਰ ਪਾਉਣੀ ਹੈ। ਬਾਬਾ ਜੀ ਫਤਿਹ ਤੁਸੀਂ ਬੁਲਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਬਾਬਾ ਜੀ, ਪਹਿਲਾਂ ਤਾਂ ਇਹ ਰਗੜੇ ਦੇ ਵਿੱਚ ਸਮਾਨ ਕੀ ਕੀ ਵਰਤਿਆ ਜਾ ਰਿਹਾ ਹੈਗਾ, ਇਹ ਸਾਰੀਆਂ ਚੀਜ਼ਾਂ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸ਼ਰਦਾਈਆਂ ਠੰਡੀਆਂ ਸ਼ਰਦਾਈਆਂ ਹੁੰਦੀਆਂ ਜੀ। ਇਹ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਉਹਨਾਂ ਦੇ ਛਿੰਝਾਂ ਕਰਾਉਂਦੇ ਸੀ ਨਾ ਭਲਵਾਨਾਂ ਦੇ, ਜਿਵੇਂ ਜਿਹੜੇ ਯੋਧੇ ਹੁੰਦੇ ਸੀ ਉਹਨਾਂ ਦੀਆਂ ਕੁਸ਼ਤੀਆਂ ਲੜਾਉਂਦੇ ਹੁੰਦੇ ਸੀਗੇ, ਇਹ ਉਹਨਾਂ ਦੇ ਟਾਈਮ ਦੀ ਸ਼ੁਰੂ ਹੋਈ ਹੈ ਜੀ ਇਹ।
ਯੋਧਿਆਂ ਦੀ ਖੁਰਾਕ ਹੈ।
ਉਸ ਤੋਂ ਬਾਅਦ ਬਾਬਾ ਧੰਨ ਧੰਨ ਬਾਬਾ ਦੀਪ ਸਿੰਘ ਜੀ, ਸਾਬੋ ਕੀ ਤਲਵੰਡੀ ਦੇਗਸਰ ਗੁਰਦੁਆਰਾ ਉੱਥੇ ਹਜੇ ਵੀ ਆ, ਉੱਥੇ ਹਜੇ ਵੀ ਦੇਗਾਂ ਲੱਗਦੀਆਂ ਆ, ਸਿੱਧੀ ਦੇਗਾਂ ਲੱਗਦੀਆਂ। ਆਹ ਦੇਖੋ ਜੀ, ਇਹ ਸਿੱਧੀ ਹਜੇ ਵੀ ਉੱਥੇ ਸਲੋਤਰ ਬਾਬਾ ਜੀ ਦਾ ਜਿਹੜਾ ਸਲੋਤਰ ਹੈ ਨਾ, ਇਹ ਨਾਲ ਸਲੋਤਰ ਹਜੇ ਵੀ ਮੌਜੂਦ ਉੱਥੇ, ਹਜੇ ਵੀ ਦੇਗਾਂ ਲੱਗਦੀਆਂ ਉੱਥੇ, ਦੇਗਾਂ ਵਰਤਾਈਆਂ ਜਾਂਦੀਆਂ ਜੀ। ਇਹ 'ਚ ਖਸਖਸ ਪੈਂਦੀ ਆ ਜੀ, ਬਦਾਮ ਪੈਂਦੇ ਆ, ਚਾਰੋਂ ਮਗਜ਼ ਪੈਂਦੇ ਆ, ਗੁਲਾਬ ਦੀ ਪੱਤੀ ਪੈਂਦੀ ਆ, ਕਾਲੀ ਮਿਰਚ ਪੈਂਦੀ ਆ, ਹਰੀ ਇਲਾਚੀ ਪੈਂਦੀ ਆ, ਮਿਸ਼ਰੀ ਪੈਂਦੀ ਆ ਜੀ, ਅਤੇ ਕਾਜੂ ਪੈਂਦੇ ਆ। ਇਹਨੂੰ ਫਿਰ ਰਗੜਿਆ ਜਾਂਦਾ ਜੀ ਰਸ ਨੂੰ ਰਗੜ ਕੇ।
ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਦੇਖਣ ਵਾਲਿਆਂ ਤੋਂ ਦੋਵੇਂ ਹੱਥ ਜੋੜ ਕੇ ਖਿਮਾ ਦਾ ਪ੍ਰਾਰਥੀ ਹਾਂ, ਕਿਉਂਕਿ ਕਈ ਵਾਰ ਸਾਨੂੰ ਟੈਕਨੀਕਲ ਵਰਡ ਜਿਹੜੇ ਨਹੀਂ ਪਤਾ ਹੁੰਦੇ। ਇਸ ਚੀਜ਼ ਨੂੰ ਸਲੋਤਰ ਕਿਹਾ ਜਾਂਦਾ ਹੈ, ਇਹ ਕੁੰਡੀ ਹੈਗੀ ਆ। ਔਰ ਇਹਦਾ weight ਕਿੰਨਾ ਕੁ ਹੋਏਗਾ ਬਾਬਾ ਜੀ?
ਇਹ ਇਹ ਸੁਨਹਿਰਾ ਆ ਜੀ, ਇਹ ਸਲੋਤਰ ਆ ਜੀ।
ਸੁਨਹਿਰਾ ਇਹ ਸਲੋਤਰ ਹੈ।
ਜੀ।
ਅੱਛਾ, ਇਹ ਇਹਦਾ ਅਗਰ ਮੈਂ ਕਹਾਂ ਭਾਰ ਕਿੰਨਾ ਕੁ ਹੋਏਗਾ ਸਲੋਤਰ?
ਇਹਦਾ ਅਠਾਰਾਂ ਕਿਲੋ ਵਜਨ ਹੈ ਜੀ।
ਅਠਾਰਾਂ ਕਿਲੋ।
ਜੀ
ਤੇ ਇਹ ਇਹਨੂੰ ਤੁਸੀਂ ਮਤਲਬ ਲਗਾਤਾਰ ਜਿਹੜਾ ਰਗੜਾ ਹਿਲਾ ਰਹੇ ਹੋ, ਇਹਨੂੰ ਕਿੰਨਾ ਕੁ ਜ਼ੋਰ ਲੱਗਦਾ ਹੋਏਗਾ?
ਜੀ। ਜ਼ੋਰ ਦੇਖ ਲਓ ਜੀ, ਹੁਣ ਤੁਸੀਂ ਅਠਾਰਾਂ ਕਿਲੋ ਇੱਕ ਚੀਜ਼ ਆਪਾਂ ਚੱਕ ਕੇ ਘੁਮਾਉਣੀ ਆ, ਉਹਦੇ ਲਈ ਜ਼ੋਰ ਤਾਂ ਚਾਹੀਦਾ ਹੀ ਆ।
ਕਿਤੇ ਇਹਦਾ ਕਾਰਨ ਸ਼ਰਦਈ ਤਾਂ ਨਹੀਂ, ਤੁਸੀਂ ਵੀ ਸੇਵਨ ਕਰਦੇ ਹੋ?
ਇਹਦਾ ਸਰਦਾਈ ਦਾ ਹੀ ਹੈ ਜੀ। ਹਾਂਜੀ, ਸਰਦਾਈਆਂ ਛਕੀਏ ਤਾਂ ਹੀ ਤਾਂ ਜ਼ੋਰ ਆਉਂਦਾ ਜੀ ਇਹਨਾਂ ਵਰ ਭਲਵਾਨਾਂ ਵਰਗਾ। ਫਿਰ ਆਪਣੇ ਉਹ ਸਰੀਰ ਫਿਰ ਜਿੱਦਾਂ ਬਲ ਆਪਣਾ ਆ ਹੀ ਜਾਣਾ ਉਹਦੇ ਅੰਦਰ। ਠੀਕ ਹੈ ਜੀ।
ਇਹਦਾ ਵਜਨ ਜਿਹੜਾ ਦੂਸਰਾ ਸਰੋਤਰ ਆ ਨਾ ਸਾਡਾ ਨਿੰਮ ਦਾ, ਉਹਦਾ ਵਜਨ ਅਠਾਰਾਂ ਕਿਲੋ ਆ। ਇਹ ਹੈਗਾ ਜੀ ਟਾਹਲੀ ਦਾ, ਇਹ ਟਾਹਲੀ ਦੇ ਇਹਦਾ ਵਜਨ ਹੈਗਾ ਪੈਂਤੀ ਕਿਲੋ ਘੱਟੋ ਘੱਟ।
ਚਾਲੀ ਦਾ
ਇਹ ਜਿੰਨਾ ਭਾਰਾ ਹੋਏਗਾ ਉਨੀ ਜਲਦੀ ਰਗੜਿਆ ਜਾਏਗਾ।
ਪਰ ਉਹਨੂੰ ਹਿਲਾਉਣ ਲਈ ਬਾਬਾ ਜੀ ਜ਼ੋਰ ਵੀ ਤਾਂ ਉਨਾ ਹੀ ਚਾਹੀਦਾ ਹੈ ਨਾ,
ਚਾਹੀਦਾ ਹੀ ਚਾਹੀਦਾ ਜੀ।
ਜੇ ਆਪਾਂ ਛਕਾਂਗੇ ਤਾਂ ਹੀ।
ਸ਼ਰਦਾਈਆਂ ਛਕਦੇ ਆ ਜੀ, ਜ਼ੋਰ ਹੀ ਜ਼ੋਰ ਆ, ਮਹਾਰਾਜ ਦੀ ਬਾਣੀ ਚੱਲਦੀ ਆ, ਬਾਣੀ ਦਾ ਹੀ ਜ਼ੋਰ ਆ ਸਾਡੇ 'ਚ।
ਕਿਉਂਕਿ ਇੱਥੇ ਗੁਰਬਾਣੀ ਸਾਹਿਬ ਦਾ ਪਾਠ ਹੋ ਰਿਹਾ, ਲਗਾਤਾਰ ਜਾਪ ਚੱਲਦਾ ਹੋਇਆ ਨਜ਼ਰ ਆ ਰਿਹਾ। ਮੈਂ ਇੱਕ ਵਾਰ ਫੇਰ ਆਪਣੇ ਦਰਸ਼ਕਾਂ ਨੂੰ ਦੱਸਦਾ ਕਿ ਇਸ ਰਗੜੇ ਦੇ ਵਿੱਚ ਸਮਾਨ ਕੀ ਕੀ ਪੈਂਦਾ ਔਰ ਉਹਦਾ ਲਾਭ ਤੁਹਾਨੂੰ ਕੀ ਕੀ ਮਿਲਣਾ ਹੈਗਾ। ਬਾਬਾ ਜੀ, ਇੱਕ ਵਾਰ ਹੋਰ ਦੱਸ ਦਿਓ ਸਾਡੇ ਦਰਸ਼ਕਾਂ ਨੂੰ ਕਿਹੜਾ ਕਿਹੜਾ ਸਮਾਨ ਆਪਾਂ ਵਰਤਦੇ ਹਾਂ।
ਇਹ 'ਚ ਇੱਦਾਂ ਜੀ ਖਸਖਸ ਹੋ ਗਈ ਪਹਿਲਾਂ, ਕਾਜੂ ਹੋ ਗਏ, ਹਰੀ ਇਲਾਚੀ ਹੋ ਗਈ, ਬਦਾਮ ਹੋ ਗਏ, ਮਗਜ ਹੋ ਗਏ ਚਾਰੇ ਹੀ, ਖਰਬੂਜੇ ਦੇ ਜਿੱਦਾਂ ਹੋ ਗਏ, ਸਾਰੇ ਚਾਰੇ ਮਗਜ ਹੋ ਗਏ, ਤੇ ਖਸਖਸ ਹੋ ਗਈ, ਮਤਲਬ ਕਿ ਇਲਾਚੀ ਹੋ ਗਈ, ਕਾਲੀ ਮਿਰਚ ਹੋ ਗਈ, ਇਹ ਸਾਰਾ ਹੀ ਪੈਂਦਾ ਇਹਦੇ 'ਚ।
ਅੱਛਾ, ਬੈਨੀਫਿਟ ਕੀ ਕੀ ਹੈ? ਕਾਲੀ ਮਿਰਚ ਔਰ ਬਦਾਮ ਕਹੀਏ ਤਾਂ ਅੱਖਾਂ ਔਰ ਸਕਿਨ ਲਈ ਜ਼ਿਆਦਾ ਵਧੀਆ ਹੈ ਨਾ। ਮਗਜ਼ ਦੀ ਗੱਲ ਕਰੀਏ ਤਾਂ ਪੂਰੇ ਸਰੀਰ ਦੇ ਡਾਈਜੈਸ਼ਨ ਸਿਸਟਮ ਲਈ ਵਧੀਆ ਹੈਗੇ ਆ। ਤੇ ਇਹ ਸਾਰੀਆਂ ਅ, ਚੀਜ਼ਾਂ ਮਿਲ ਕੇ ਇੱਕ ਤੰਦਰੁਸਤ ਡਰਿੰਕ ਜਿਹੜਾ ਬਣਾ ਕੇ ਦੇ ਦਿੰਦੀ ਤੇ ਸ਼- ਇਸ ਸ਼ਰਦਈ ਦਾ ਮੈਂ ਦੇਖਿਆ ਕਿ ਲੋਕ ਬਹੁਤ ਸ਼ੌਕੀਨ ਹੋ ਗਏ।
ਡਰਿੰਕ ਡਰਿੰਕ ਤਿਆਰ ਹੋ ਜਾਂਦੀ, ਹਾਂਜੀ। ਜੀ
ਸਹੀ ਸੁਨੇਹਾ ਲੋਕਾਂ ਤੱਕ ਪਹੁੰਚ ਗਿਆ ਵੀ ਚੰਗੀ ਚੀਜ਼ ਪੀਓ?
ਜੀ।
ਤੁਹਾਡੇ ਕੋਲ ਕਿੰਨੇ ਕੁ ਲੋਕ ਆ ਜਾਂਦੇ?
ਸਾਡੇ ਕੋਲ ਕਸਟਮਰ ਆਂਦਾ ਜੀ ਇੱਕ, ਉਹ ਕਹਿੰਦਾ ਜੀ ਮੇਰੀ ਸ਼ੂਗਰ, ਪਹਿਲਾਂ ਤਾਂ ਮਿੱਠਾ ਮੰਗਦਾ ਨਹੀਂ ਸੀ, ਫਿੱਕੀ ਮੰਗਦਾ ਸੀ, ਹੁਣ ਉਹ ਕਹਿੰਦਾ ਫਿੱਕੀ ਦੇ ਦਿਓ ਜੀ, ਮੇਰੀ ਸ਼ੂਗਰ ਕੰਟਰੋਲ 'ਚ ਆ।
ਤੇ ਕਿੰਨੇ ਕੁ ਲੋਕ ਆ ਜਾਂਦੇ ਆ ਜੀ ਤਕਰੀਬਨ?
ਸਾਰੇ ਹੀ ਆਉਂਦੇ ਆ ਜੀ ਤਕਰੀਬਨ, ਆਪਾਂ ਨੂੰ ਚਾਰ ਸਾਲ ਹੋ ਗਏ ਜੀ ਉਰੇ।
ਅੱਛਾ, ਗਿਣਤੀ ਕਿਹਦੀ ਵੱਧ ਆ, ਬਜ਼ੁਰਗਾਂ ਦੀ, ਨੌਜਵਾਨਾਂ ਦੀ, ਕਿਹਦੀ ਗਿਣਤੀ ਵੱਧ ਆ?
ਬਜ਼ੁਰਗਾਂ ਦੀ ਵੀ ਆ ਜੀ, ਨੌਜਵਾਨਾਂ ਦੀ ਵੀ। ਜਿੰਮ ਵਾਲੇ ਜਿੰਮ ਵਾਲੇ ਜ਼ਿਆਦਾ ਆਉਂਦੇ ਆ।
ਮਤਲਬ ਨੌਜਵਾਨਾਂ 'ਚ ਵੀ ਕਰੇਜ਼ ਵੱਧ ਗਿਆ?
ਵੱਧ ਗਿਆ ਜੀ, ਵੱਧ ਗਿਆ। ਜਿਹੜੇ ਜਿੰਮ ਵਾਲੇ ਨੇ ਨਾ ਜੀ, ਉਹ ਜਿੰਮ ਵਾਲੇ ਜ਼ਿਆਦਾ ਆ ਰਹੇ ਆਪਣੇ।
ਅੱਛਾ ਬਾਬਾ ਜੀ, ਇਹ ਰਗੜਾ ਕਿੰਨੀ ਕੁ ਦੇਰ ਲਗਾਇਆ ਜਾਏਗਾ, ਕਿੰਨੀ ਕੁ ਦੇਰ ਆਪਾਂ ਇਹਨੂੰ?
ਇਹ ਡੇਢ ਤੋਂ ਪੌਣੇ ਦੋ ਘੰਟੇ ਲੱਗ ਜਾਂਦੇ ਇਹਨੂੰ ਰਗੜਨ ਨੂੰ ਜੀ।
ਮਤਲਬ ਪੈਂਤੀ ਕਿਲੋ ਦੇ ਸਲੋਤਰ ਨੂੰ ਲਗਾਤਾਰ ਹਿਲਾਉਂਦੇ ਹੋਏ ਇੱਕ ਘੰਟਾ ਜੀ?
ਡੇਢ ਦੋ ਪੌਣੇ ਘੰਟੇ ਲੱਗ ਜਾਂਦੀ ਲਗਾਤਾਰ ਰਗੜਨ ਨੂੰ, ਇਹਨੂੰ ਤਿਆਰ ਹੋਣ ਨੂੰ।
ਪੂਰੇ ਪੈਂਤੀ ਕਿਲੋ ਦੇ ਸਲੋਤਰ ਨੂੰ ਡੇਢ ਤੋਂ ਦੋ ਘੰਟੇ ਇਹਨਾਂ ਨੇ ਇਸ ਤਰ੍ਹਾਂ ਹੀ ਹਿਲਾਉਣਾ ਹੈ, ਰਗੜਾ ਲਾਉਣਾ ਹੈ। ਔਰ ਤੁਸੀਂ ਆਪ ਸੋਚ ਸਕਦੇ ਹੋ ਕਿ ਜਦੋਂ ਇਹ ਸ਼ਰਦਈ ਤਿਆਰ ਹੋਣੀ ਹੈ ਤਾਂ ਸਰੀਰ ਦੇ ਵਿੱਚ ਕਿੰਨੀ ਜਾਨ ਆਣੀ ਹੈ। ਗੁਰੂ ਦੀਆਂ ਲਾਡਲੀਆਂ ਫੌਜਾਂ ਦਾ ਆਸ਼ੀਰਵਾਦ ਤਾਂ ਤੁਹਾਨੂੰ ਮਿਲਣਾ ਹੀ ਮਿਲਣਾ ਹੈ। ਔਰ ਕਹਾ ਤਾਂ ਗੁਰੂ ਸਾਹਿਬ ਦੀ ਜਿਹੜੀ ਬਾਣੀ ਦਾ ਪਾਠ ਹੋ ਰਿਹਾ, ਉਹਦਾ ਰਸ ਜਦੋਂ ਇਸ ਸ਼ਰਦਈ 'ਚ ਮਿਲਣਾ ਹੈ, ਤਾਂ ਉਹਦਾ ਸੁੱਖ ਤਾਂ ਫਿਰ ਇਲਾਹੀ ਸੁੱਖ ਹੀ ਮੰਨਿਆ ਜਾ ਸਕਦਾ ਹੈ। Ludhiana ਤੋਂ ਕੈਮਰਾ ਪਰਸਨ ਦੀਪਕ ਦੇ ਨਾਲ ਕਮਲ ਕਪੂਰ, Ludhiana live.